ਇੱਕੋ ਹੀ ਗੱਲ ਕਹਿਣਾ ਚਾਹਾਂਗਾ ਕਿ ਮੈਂ ਆਪਣੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਤੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਪਾਰਟੀ ਨਾਲ ਜੁੜਿਆ ਤੇ ਮੈਂ ਮੰਤਰੀ ਸਾਹਿਬ ਕੋਲ ਇੱਕੋ ਹੀ ਆਸ਼ਵਾਸਨ ਮੰਗਣਾ ਚਾਹੁੰਦਾ ਕਿ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਏ। ਅਸੀਂ ਜਦੋਂ ਵੀ ਇਹਨਾਂ ਨੂੰ ਕੋਈ ਕੰਮ ਕਹੀਏ ਤਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ, ਸਾਨੂੰ ਹੱਥ ਆਸ਼ੀਰਵਾਦ ਦੇ ਕੇ ਅੱਗੇ ਵਧਣ ਦੇ। ਸਾਨੂੰ ਆਪਣੇ ਲਾਲਚ ਵਾਸਤੇ ਆਪਾਂ ਬਿਲਕੁਲ ਨਹੀਂ ਪਾਰਟੀ ਜੁਆਇਨ ਕੀਤੀ।
ਜਿੱਥੇ 2024 ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਉੱਥੇ ਹੀ ਰਾਜਨੀਤਿਕ ਪਾਰਟੀਆਂ ਦੇ ਵਿੱਚ ਵੀ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਵਾਰਡ ਨੰਬਰ 1 ਤੋਂ ਪਾਰਸ਼ਦ ਹਰਪ੍ਰੀਤ ਕੌਰ ਵਾਲੀਆ ਦੇ ਪਤੀ ਸੀਨੀਅਰ ਕਾਂਗਰਸੀ ਨੇਤਾ ਜਤਿਨ ਵਾਲੀਆ ਵੱਲੋਂ ਕਾਂਗਰਸ ਪਾਰਟੀ ਛੱਡ ਕੇ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿੱਤਾ ਗਿਆ ਹੈ। ਇੱਥੇ ਦੱਸਣਯੋਗ ਹੈ ਕਿ ਜਤਿਨ ਵਾਲੀਆ ਨੂੰ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਸਰੋਪਾ ਪਵਾ ਕੇ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ। ਇਸ ਮੌਕੇ ਤੇ ਲਾਲਚੰਦ ਕਟਾਰੂਚੱਕ ਦੇ ਨਾਲ ਮਾਰਕੀਟ ਕਮੇਟੀ ਚੇਅਰਮੈਨ ਵਿਕਾਸ ਸੈਣੀ ਸਣੇ ਹੋਰ ਕਈ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਮੌਜੂਦ ਸਨ। ਮੌਕੇ ਤੇ ਬੋਲਦਿਆਂ ਹੋਇਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਹੋਣਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਨੀਤੀ ਤੋਂ ਲੋਕ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਹਰ ਇੱਕ ਵਰਕਰ ਦੇ ਮਾਨ ਸਨਮਾਨ ਦੀ ਰੱਖਿਆ ਕੀਤੀ ਜਾਂਦੀ ਹੈ ਅਤੇ ਜੋ ਬਣਦਾ ਮਾਨ ਸਨਮਾਨ ਵਰਕਰ ਦਾ ਹੁੰਦਾ ਹੈ, ਉਸ ਨੂੰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਜਿੱਥੇ ਲੋਕਾਂ ਦੇ ਹਿੱਤ ਦੇ ਵਿੱਚ ਆਵਾਜ਼ ਬੁਲੰਦ ਕਰਦੀ ਹੈ, ਉੱਥੇ ਹੀ ਆਪਣੇ ਵਰਕਰ ਦੇ ਨਾਲ ਵੀ ਹਮੇਸ਼ਾ ਖੜੀ ਰਹਿੰਦੀ ਹੈ। ਲਾਲਚੰਦ ਕਟਾਰੂਚੱਕ ਨੇ ਦੱਸਿਆ ਕਿ 2024 ਦੀਆਂ ਚੋਣਾਂ ਵਿੱਚ ਵੀ ਲੋਕਾਂ ਦਾ ਰੁਝਾਨ ਆਮ ਆਦਮੀ ਪਾਰਟੀ ਵੱਲ ਹੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜੋ ਗਰੰਟੀਆਂ ਵਿਧਾਨ ਸਭਾ ਚੋਣਾਂ ਦੌਰਾਨ ਲੋਕਾਂ ਮੂਹਰੇ ਰੱਖੀਆਂ ਸਨ, ਉਹਨਾਂ ਨੂੰ ਪੂਰਾ ਕੀਤਾ ਅਤੇ ਜੋ ਰਹਿ ਗਈਆਂ ਸਨ, ਉਹਨਾਂ ਨੂੰ ਜਲਦ ਪੂਰਾ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਉਹੀ ਗਰੰਟੀਆਂ ਨਾਲ ਲੈ ਕੇ ਉਹ ਲੋਕ ਸਭਾ ਚੋਣਾਂ ਵਿੱਚ ਲੋਕਾਂ ਕੋਲ ਜਾ ਰਹੇ ਹਨ, ਜਿਸ ਦੇ ਕਾਰਨ ਲੋਕਾਂ ਦਾ ਉਹਨਾਂ ਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਲੋਕ ਸਭਾ ਗੁਰਦਾਸਪੁਰ ਤੋਂ ਕੁੱਲ ਨੌ ਹਲਕਿਆਂ ਵਿੱਚ ਉਹਨਾਂ ਵੱਲੋਂ ਜਾ ਕੇ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਵਿੱਚ ਪ੍ਰਚਾਰ ਵੀ ਕੀਤਾ ਗਿਆ, ਜਿਸ ਵਿੱਚ ਲੋਕਾਂ ਦਾ ਭਰਪੂਰ ਸਾਥ ਦੇਖਣ ਨੂੰ ਮਿਲਿਆ। ਉੱਥੇ ਇਸ ਮੌਕੇ ਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਜਤਿਨ ਵਾਲੀਆ ਨੇ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਸਨ, ਪਰ ਹੁਣ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਪਣੀਆਂ ਸੇਵਾਵਾਂ ਦੇਣਗੇ, ਕਿਉਂਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਆਉਣ ਵਾਲੇ ਸਮੇਂ ਵਿੱਚ ਜੋ ਵੀ ਜ਼ਿੰਮੇਵਾਰੀ ਉਹਨਾਂ ਦੀ ਲਗਾਈ ਜਾਵੇਗੀ, ਉਸ ਨੂੰ ਉਹ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ।
ਮੈਂ ਇੱਕੋ ਹੀ ਗੱਲ ਕਹਿਣਾ ਚਾਹਾਂਗਾ ਕਿ ਮੈਂ ਆਪਣੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਤੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਪਾਰਟੀ ਨਾਲ ਜੁੜਿਆ ਤੇ ਮੈਂ ਮੰਤਰੀ ਸਾਹਿਬ ਕੋਲ ਇੱਕੋ ਹੀ ਆਸ਼ਵਾਸਨ ਮੰਗਣਾ ਚਾਹੁੰਦਾ ਕਿ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਏ ਤੇ ਅਸੀਂ ਜਦੋਂ ਵੀ ਇਹਨਾਂ ਨੂੰ ਕੋਈ ਕੰਮ ਕਹੀਏ ਤਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ, ਸਾਨੂੰ ਹੱਥ ਆਸ਼ੀਰਵਾਦ ਦੇ ਕੇ ਅੱਗੇ ਵਧਣ ਦੇਣ ਤੇ ਲੋਕਾਂ ਦੇ ਕੰਮ ਕਰਨ ਦਾ ਮੌਕਾ ਦਿੱਤਾ ਜਾਏ। ਸਾਨੂੰ ਆਪਣੇ ਲਾਲਚ ਵਾਸਤੇ ਆਪਾਂ ਬਿਲਕੁਲ ਨਹੀਂ ਪਾਰਟੀ ਜੁਆਇਨ ਕੀਤੀ। ਆਪਾਂ ਲੋਕਾਂ ਦੇ ਕੰਮ ਵਾਸਤੇ ਜੁਆਇਨ ਕੀਤੀ ਆ, ਆਪਣੇ ਹਲਕੇ ਵਾਸਤੇ ਜੁਆਇਨ ਕੀਤੀ ਆ ਤੇ ਆਪਣੇ ਵਾਰਡ ਦੀ ਡਿਵੈਲਪਮੈਂਟ ਵਾਸਤੇ ਜੁਆਇਨ ਕੀਤੀ ਆ। ਜੈ ਹਿੰਦ, ਜੈ ਭਾਰਤ।
ਬੜਾ ਖੂਬਸੂਰਤ ਪਲ ਹੈ ਜੀ।
ਲਗਾਤਾਰ ਆਮ ਆਦਮੀ ਪਾਰਟੀ ਦਾ ਪਰਿਵਾਰ ਸਾਰੇ ਦੇਸ਼ ਦੇ ਅੰਦਰ ਔਰ ਵਿਸ਼ੇਸ਼ ਤੌਰ ਤੇ ਪੰਜਾਬ 'ਚ ਵੱਧ ਰਿਹਾ। ਸੋ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਅਮਨ ਸੈਰੀ ਕਲਸੀ ਜੀ ਦੀ ਚੋਣ ਮੁਹਿੰਮ ਨੂੰ ਇੱਕ ਬਹੁਤ ਵੱਡਾ ਹੁਲਾਰਾ ਮਿਲਿਆ। ਸਾਡੇ ਪਠਾਨਕੋਟ ਸ਼ਹਿਰ ਦੇ ਬਹੁਤ ਹੀ ਨਾਮਵਰ ਯੂਥ ਜਤਿਨ ਵਾਲੀਆ ਜੀ, ਜਿਨ੍ਹਾਂ ਨੇ ਲੰਬਾ ਸਮਾਂ ਕਾਂਗਰਸ ਪਾਰਟੀ 'ਚ ਕੰਮ ਕੀਤਾ ਔਰ ਵਰਤਮਾਨ ਉਹਨਾਂ ਦੀ ਵਾਈਫ ਧਰਮ ਪਤਨੀ ਹਰਪ੍ਰੀਤ ਕੌਰ ਵਾਲੀਆ, ਜਿਹੜੇ 1 ਨੰਬਰ ਵਾਰਡ ਤੋਂ ਕੌਂਸਲਰ ਨੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਉਹਨਾਂ ਦੇ ਨਾਲ ਦੀ ਨਾਲ ਕਾਂਗਰਸ ਐਸਸੀ ਸੈੱਲ ਦੇ ਵੱਡੇ ਆਗੂ ਤੇ ਨਾਲ ਸਾਰੀ ਉਹਨਾਂ ਦੀ ਟੀਮ, ਨੌਜਵਾਨ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਔਰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਤਰਫੋਂ ਤੇ ਸਾਡੇ ਸੰਗਠਨ ਦੇ ਮਹਾਮੰਤਰੀ, ਰਾਜ ਸਭਾ ਦੇ ਮੈਂਬਰ ਡਾਕਟਰ ਸੰਦੀਪ ਪਾਠਕ ਜੀ ਵੱਲੋਂ ਇਹਨਾਂ ਨੂੰ welcome ਕਰਦਾ, ਵਧਾਈਆਂ ਦਿੰਦਾ ਔਰ ਇਹ ਵਿਸ਼ਵਾਸ ਵੀ ਦਿਵਾਨਾ ਕਿ ਆਮ ਆਦਮੀ ਪਾਰਟੀ ਤੁਹਾਡੇ ਖਿਆਲਾਂ ਦਾ, ਤੁਹਾਡੇ ਜਜ਼ਬਾਤਾਂ ਦਾ ਜਿੱਥੇ ਕਦਰ ਕਰੇਗੀ, ਉੱਥੇ ਤੁਹਾਨੂੰ ਇੱਕ ਸਪੇਸ ਵੀ ਮਿਲੇਗੀ ਇੱਥੇ ਕੰਮ ਕਰਨ ਦੀ। ਸੋ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਲਗਾਤਾਰ ਜਿਹੜੀ ਗੁੱਡ ਗਵਰਨੈਂਸ ਦਾ ਇੱਕ ਮਤਲਬ ਕਾਫਲਾ ਦਿੱਲੀ ਤੋਂ ਤੁਰਿਆ ਤੇ ਅੱਜ ਉਹ ਥਾਂ ਥਾਂ ਪੰਜਾਬ ਦੇ ਅੰਦਰ ਕਿਤੇ ਆਮ ਆਦਮੀ ਕਲੀਨਿਕਾਂ ਦੇ ਰੂਪ ਦੇ ਵਿੱਚ, ਕਿਤੇ 43,000 ਨੌਕਰੀਆਂ ਦੇ ਰੂਪ ਦੇ ਵਿੱਚ, ਕਿਤੇ 12,700 ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦੇ ਰੂਪ 'ਚ ਔਰ ਘਰ ਘਰ 600 ਯੂਨਿਟ ਬਿਜਲੀ ਦਾ ਅੱਜ ਜਿਹੜਾ ਲੋਕਾਂ ਨੂੰ ਮਿਲ ਰਿਹਾ। ਸੋ ਵੱਡਾ ਮੈਸੇਜ ਜਿਹੜਾ ਅੱਜ ਲੋਕਾਂ 'ਚ ਗਿਆ। ਜਿਹੜੇ ਲੋਕ ਇਹ ਸਮਝਦੇ ਸਨ ਵੀ ਕਿਸੇ ਵੀ ਪਾਰਟੀ ਨੇ ਕੁਝ ਨਹੀਂ ਕਰਨਾ, ਲੀਡਰ ਵੋਟਾਂ ਲਈ ਆਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ, ਅੱਜ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਬਾਰੇ ਗੁੱਡ ਫੀਲ ਕਰ ਰਹੇ ਆ। ਸੋ ਨੌਜਵਾਨ ਉਮੀਦਵਾਰ ਇੱਥੋਂ ਖੜ੍ਹਾ ਕੀਤਾ। ਸੋ ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਇਹਨਾਂ ਨੂੰ ਭਰੋਸਾ ਵੀ ਹੈ ਵੀ ਤੁਹਾਡਾ ਪੂਰਾ ਮਾਣ ਸਤਿਕਾਰ ਪਾਰਟੀ 'ਚ ਹੋਏਗਾ। ਔਰ ਇਹ ਜਿਹੜਾ ਪਠਾਨਕੋਟ ਵਿਧਾਨ ਸਭਾ ਹਲਕਾ ਖਾਸ ਕਰਕੇ, ਇੱਥੇ ਅੱਜ ਸਾਨੂੰ ਬਹੁਤ ਵੱਡਾ ਬਲ ਮਿਲਿਆ। ਮੇਰੇ ਖੱਬੇ ਪਾਸੇ ਬਡੈਰਾ ਸਾਹਿਬ, ਜਿਨ੍ਹਾਂ ਨੇ ਲੰਬਾ ਸਮਾਂ, ਕਈ ਪੀੜ੍ਹੀਆਂ ਇਹਨਾਂ ਨੇ ਕਾਂਗਰਸ ਪਾਰਟੀ 'ਚ ਕੰਮ ਕੀਤਾ ਔਰ ਮੌਜੂਦਾ ਕੌਂਸਲਰ ਵੀ ਨੇ, ਨਾਮਵਰ ਨੇ, ਕੁਝ ਦਿਨ ਪਹਿਲਾਂ ਇਹਨਾਂ ਨੇ ਵੀ ਜੁਆਇਨ ਕੀਤਾ। ਸੋ ਲਗਾਤਾਰ ਪਠਾਨਕੋਟ ਦੇ ਅੰਦਰ ਔਰ ਪੂਰੇ ਗੁਰਦਾਸਪੁਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਧ ਰਿਹਾ। ਬਸ ਮੈਂ ਵੈਸੇ ਤਾਂ ਇਕੱਠੇ ਹੋ ਕੇ ਅਸੀਂ ਕੰਮ ਕਰਨਾ ਔਰ ਵਿਸ਼ੇਸ਼ ਤੌਰ ਤੇ ਇਹਨਾਂ ਨੇ ਦੋ ਇਸ਼ੂ ਜਿਹੜੇ ਆ ਖਾਨਪੁਰ ਦੇ ਲੋਕਾਂ ਦੇ ਜੀਵਨ ਨਾਲ ਜਿਹੜੇ ਸੰਬੰਧਿਤ ਨੇ। ਇੱਕ ਤਾਂ ਜਿਹੜਾ ਖਾਨਪੁਰ ਤੋਂ ਜਦੋਂ ਨਿਕਲੀਦਾ ਤੇ ਗੰਦਲਾਂ ਲੜੀ ਨੂੰ ਜਾਈਏ ਤਾਂ ਰਾਹ 'ਚ ਪੁਲ ਆਉਂਦਾ ਖਾਨਪੁਰ ਦੇ ਅੰਦਰ, ਉਹ ਕਾਫੀ ਖਸਤਾ ਹਾਲਤ ਹੈ, ਮੈਂ ਵੀ ਕਈ ਵਾਰ ਉੱਥੋਂ ਲੰਘਿਆ। ਸੋ ਅਸੀਂ, ਇਹ ਤਾਂ ਸਧਾਰਨ ਕੰਮ ਨੇ, ਕੋਈ ਗੱਲ ਨਹੀਂ, ਵਧੀਆ ਪੁਲ ਬਣਾ ਕੇ ਦੇਵਾਂਗੇ ਆਪਣਾ ਖਾਨਪੁਰ ਦੇ ਲੋਕਾਂ ਨੂੰ, ਪੈਸੇ ਦੀ ਕੋਈ ਪ੍ਰੋਬਲਮ ਨਹੀਂ। ਦੂਸਰਾ ਇਹਨਾਂ ਨੇ ਸਟੇਡੀਅਮ ਦਾ ਜ਼ਿਕਰ ਕੀਤਾ। ਵੈਸੇ ਵੀ ਪੰਜਾਬ ਸਰਕਾਰ ਦਾ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਔਰ ਨੌਜਵਾਨਾਂ ਨੂੰ ਇਸ ਪਾਸੇ ਮੋਲਡ ਕਰਨ ਦੇ ਲਈ ਵੱਡਾ ਸਰਕਾਰ ਦਾ ਰੂਟ ਮੈਪ ਹੈਗਾ ਔਰ ਅਸੀਂ ਇਹਨਾਂ ਦਾ ਸਟੇਡੀਅਮ ਨਿਰਮਾਣ ਦੇ ਲਈ ਵੀ ਜਿੰਨੇ ਪੈਸੇ ਕਹਿਣਗੇ ਪੰਜਾਬ ਸਰਕਾਰ ਵੱਲੋਂ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਆਏਗੀ। ਜਿਹੜਾ ਵੀ ਸਵਾਲ ਇਹ ਲੈ ਕੇ ਆਉਣਗੇ, ਉਹਨੂੰ ਪਹਿਲ ਦੇ ਆਧਾਰ ਤੇ ਖਾਸ ਕਰਕੇ ਉਹਦਾ ਅਸੀਂ ਨਿਰਮਾਣ ਵੀ ਕਰਾਵਾਂਗੇ, ਹੱਲ ਵੀ ਕਰਾਵਾਂਗੇ।
ਅੱਜ ਪਾਰਟੀ ਲਈ ਵੀ ਔਰ ਸਾਡੇ ਲਈ ਵੀ ਬੜਾ ਖੁਸ਼ੀ ਦਾ ਮੌਕਾ ਕਿ ਅੱਜ ਪਰਿਵਾਰ ਦਾ ਵਾਧਾ ਹੋਇਆ। ਅੱਜ ਪਰਿਵਾਰ ਦੇ ਵਿੱਚ ਕਾਂਗਰਸ ਪਾਰਟੀ ਨੂੰ ਛੱਡ ਕੇ ਇੱਕ ਜੁਝਾਰੂ ਲੀਡਰ, ਕਰਮਠ ਲੀਡਰ, ਯੁਵਾ ਲੀਡਰ ਜਤਿਨ ਵਾਲੀਆ ਜੀ, ਜਿਨ੍ਹਾਂ ਦੀ ਵਾਈਫ ਵਾਰਡ ਨੰਬਰ 1 ਤੋਂ ਕੌਂਸਲਰ ਹੈ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਦਾਮਨ ਥਾਮਿਆ ਔਰ ਆਪਾਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਤਿਨ ਵਾਲੀਆ ਜੀ ਦੇ ਨਾਲ ਮਿਲ ਕੇ ਸ਼ਹਿਰ ਦੀ ਔਰ ਇਹਨਾਂ ਦੀ ਵਾਰਡ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਤਰ੍ਹਾਂ ਦੇ ਲੀਡਰ, ਇਮਾਨਦਾਰ ਲੀਡਰ ਔਰ ਜੁਝਾਰੂ ਲੀਡਰਾਂ ਦੀ ਆਮ ਆਦਮੀ ਪਾਰਟੀ ਨੂੰ ਸਖਤ ਲੋੜ ਆ। ਔਰ ਇਹਨਾਂ ਦੇ ਆਉਣ ਦੇ ਨਾਲ ਸਾਡਾ ਹੋਰ ਹੌਸਲੇ ਵਧੇ ਆ ਔਰ ਸ਼ਹਿਰੀ ਕਲਸੀ ਦੇ ਜਿਹੜਾ ਇਲੈਕਸ਼ਨ ਮੈਂਬਰ ਆਫ ਪਾਰਲੀਮੈਂਟ ਦਾ ਲੋਕ ਸਭਾ 'ਚ ਚੱਲ ਰਿਹਾ, ਇਹਨਾਂ ਦੇ ਆਉਣ ਦੇ ਨਾਲ ਹੋਰ ਬਲ ਮਿਲਿਆ ਔਰ ਉਹਨਾਂ ਨੂੰ ਆਪਾਂ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ।
ਆਮ ਆਦਮੀ ਪਾਰਟੀ ਬੜੇ ਜ਼ੋਰ ਸ਼ੋਰ ਦੇ ਨਾਲ ਪਠਾਨਕੋਟ ਦੇ ਵਿੱਚ ਬੜੇ ਅੱਛੇ ਢੰਗ ਦੇ ਨਾਲ ਸਾਡੇ ਵਰਕਰ, ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ, ਡੋਰ ਟੂ ਡੋਰ ਕਰ ਰਹੇ ਆ ਔਰ ਸਾਨੂੰ ਬੜੀ ਇਸ ਗੱਲ ਦਾ ਖੁਸ਼ੀ ਦੀ ਗੱਲ ਹੈ ਕਿ ਸਾਡਾ ਆਮ ਆਦਮੀ ਪਾਰਟੀ ਦੇ ਵਰਕਰ ਬੜੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਆ ਔਰ ਸਾਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਬੜੇ ਅੱਛੇ ਮਾਰਜਨ ਦੇ ਨਾਲ ਪਠਾਨਕੋਟ ਤੋਂ ਜਿੱਤ ਕੇ ਅੱਗੇ ਨਿਕਲੇਗੀ।